ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਦਾ ਟੌਪਿਕ ਜਿਹੜਾ ਆਪਣਾ ਬਹੁਤ ਹੀ ਅਹਿਮ ਮੁੱਦਾ ਹੈ। ਸੋ ਦਿਲ ਨਹੀਂ ਸੀ ਕਰਦਾ ਇਸ ਚੀਜ਼ ਤੇ ਵੀਡੀਓ ਪਾਈਏ, ਪਰ ਕੀ ਕਰੀਏ, ਵੀਡੀਓ ਪਾਉਣੀ ਪਈ। ਸੋ ਕਹਿੰਦੇ ਵੀ ਅੱਜ ਕੱਲ ਸੱਚ ਬੋਲਣ ਤੇ ਪਰਚੇ ਵੀ ਹੁੰਦੇ ਆ ਤੇ ਸਜ਼ਾ ਵੀ ਮਿਲਦੀ ਆ, ਪਰ ਸੱਚ ਬੋਲਣਾ ਜ਼ਰੂਰੀ ਆ, ਕਿਉਂਕਿ ਸੱਚ ਉਹੀ ਬੰਦਾ ਬੋਲਦਾ ਜਿਹਦੀ ਜਾਗਦੀ ਜ਼ਮੀਰ ਆ, ਮਰੀ ਜ਼ਮੀਰ ਵਾਲਾ ਬੰਦਾ ਨਹੀਂ ਬੋਲਦਾ। ਸੋ ਸਾਡੀ ਜ਼ਮੀਰ ਨੇ ਸਾਨੂੰ ਇਜਾਜ਼ਤ ਨਹੀਂ ਦਿੱਤੀ। ਸੋ ਪਹਿਲਾਂ ਨਸ਼ੇ ਦੇ ਵਿਰੁੱਧ ਇੱਕ ਨੰਬਰ ਵੀ ਪਾਏ ਜਾਂਦੇ ਆ। ਭਗਵੰਤ ਮਾਨ ਵੱਲੋਂ ਬਹੁਤ ਵੱਡਾ ਕਾਫਲਾ ਚਲਾਇਆ ਗਿਆ ਨਸ਼ੇ ਤੇ, ਬੁਲਡੋਜ਼ਰ ਵੀ ਚੱਲ ਰਹੇ ਆ। ਸੋ ਸਾਡੇ ਹਲਕਾ ਧਰਮਕੋਟ ਵਿੱਚ ਲਾਡੀ ਢੋਸ ਜੀ ਐਮਐਲਏ ਮੌਜੂਦਾ, ਉਹ ਵੀ ਕਹਿੰਦੇ ਸੈਮੀਨਾਰ ਲਾ ਰਹੇ ਆ, ਮੈਂ ਸੁਣ ਰਿਹਾ ਕਿਤੇ ਜਾ ਰਹੇ ਆ, ਕਹਿੰਦੇ ਵੀ ਦੌਲੇ ਵਾਲੇ ਪਿੰਡ ਵਿੱਚ ਬੁਲਡੋਜ਼ਰ ਚੱਲਣਗੇ, ਨਸ਼ਾ ਨਹੀਂ, ਨੂਰਪੁਰ ਨਸ਼ਾ ਨਹੀਂ ਵਿਕਣ ਦਊਂਗਾ। ਸੋ ਇਦਾਂ ਦੀਆਂ ਕਾਫੀ ਚੀਜ਼ਾਂ ਹੋ ਰਹੀਆਂ, ਪਤਾ ਨਹੀਂ ਹੁਣ ਸੱਚ ਆ ਕੇ ਦਿਖਾਵਾ ਕਰ ਰਹੇ ਆ। ਪਰ ਜਿੱਥੋਂ ਦੀ ਐਮਐਲਏ ਸਾਹਿਬ ਡੇਲੀ ਲੰਘਦੇ ਆ, ਜਿੱਥੋਂ ਸਾਰਾ ਪੁਲਿਸ ਪ੍ਰਸ਼ਾਸਨ ਡੇਲੀ ਲੰਘਦਾ, ਜਦੋਂ ਉਸ ਥਾਂ ਤੇ ਲਾਈਨਾਂ ਲਾ ਕੇ ਨਸ਼ਾ ਵਿਕਦਾ, ਉਸ ਬੰਦੇ ਨੂੰ ਰੋਕਿਆ ਨਹੀਂ ਜਾ ਰਿਹਾ। ਜਦੋਂ ਰੇਡ ਕੋਟ ਈਸੇ ਖਾਂ ਵਿੱਚ ਰੇਡ ਹੁੰਦੀ ਤੇ ਸਭ ਤੋਂ ਪਹਿਲਾਂ ਉਸ ਬੰਦੇ ਨੂੰ ਕਿੱਦਾਂ ਪਤਾ ਲੱਗ ਜਾਂਦਾ ਵੀ ਉਹ ਦੁਕਾਨ ਬੰਦ ਕਰਕੇ ਭੱਜ ਜਾਂਦਾ? ਜਦੋਂ ਪ੍ਰਸ਼ਾਸਨ ਆਉਂਦਾ, ਸਭ ਤੋਂ ਪਹਿਲਾਂ ਉਹਨੂੰ ਖਬਰ ਕਿਵੇਂ ਹੋ ਜਾਂਦੀ ਆ? ਉਸ ਬੰਦੇ ਤੇ ਰੇਡ ਕਿਉਂ ਨਹੀਂ ਪੈਂਦੀ ਜਿਹੜਾ ਲਾਈਨਾਂ ਲਾ ਕੇ ਨਸ਼ਾ ਵੇਚਦਾ? ਸੋ ਅੱਜ ਅਸੀਂ ਵੀਡੀਓ ਪਾਉਣੀ ਨਹੀਂ ਸੀ, ਪਰ ਅੱਜ ਤੁਹਾਨੂੰ ਦਿਖਾਉਣੇ ਆ। ਅੱਜ ਤੁਹਾਨੂੰ ਲਾਈਵ ਇਦਾਂ ਹੀ ਦਿਖਾਵਾਂਗੇ, ਜੁੜੇ ਰਹੋ ਵੀ ਕਿੱਦਾਂ ਨਾਈਟ ਦਾ ਵੀ ਸੀਨ ਤੁਹਾਨੂੰ ਦੇਵਾਂਗੇ ਵੀ ਰਾਤ ਨੂੰ ਵੀ ਕਿੱਦਾਂ ਲਾਈਨਾਂ ਲਾ ਕੇ ਨਸ਼ਾ ਵੇਚਦਾ। ਸੋ ਜੇਕਰ ਪ੍ਰਸ਼ਾਸਨ ਦੇ ਵਿੱਚ ਇਮਾਨਦਾਰ ਪੁਲਿਸ ਅਫਸਰ ਹੈਗੇ ਆ, ਜਿਹੜੇ ਹੱਕ ਦੀ ਰੋਟੀ ਖਾਂਦੇ ਆ, ਦੋ ਨੰਬਰ ਦਾ ਪੈਸਾ ਨਹੀਂ ਖਾਂਦੇ, ਪਲੀਜ਼ ਉਹ ਬੰਦੇ ਤਾਂ ਸਾਡੀ ਸਪੋਰਟ ਕਰਨਗੇ। ਜਿਹੜੀ ਫਿਰ ਚੋਰ ਕੁੱਤੀ ਰਲੀ ਹੋਈ ਆ, ਉਹਨਾਂ ਨੂੰ ਤਾਂ ਅਸੀਂ ਵਿਉ ਵਰਗੇ ਹੀ ਲੱਗਣਾ। ਸੋ ਮੈਂ ਅਪੀਲ ਕਰਨੀ ਚਾਹਣਾ ਵੀ ਇਸ ਬੰਦੇ ਨੂੰ ਕਿਉਂ ਨਹੀਂ ਰੋਕਿਆ ਜਾਂਦਾ? ਇਹਦੀ ਪ੍ਰਾਪਰਟੀ ਕਿਉਂ ਨਹੀਂ ਚੈੱਕ ਹੁੰਦੀ? ਇਹਦਾ ਕਾਰੋਬਾਰ ਕਿਉਂ ਨਹੀਂ ਚੈੱਕ ਹੁੰਦਾ? ਜਿਹੜਾ ਜੀਭ ਵਾਲੀ ਗੋਲੀ ਦਾ ਪੱਤਾ ਵੇਚ ਰਹੇ ਆ ਜਾਂ ਪ੍ਰੈਗਾ ਵੇਚ ਰਹੇ ਆ, ਇਹ ਡੇਢ ਰੁਪਏ ਦਾ ਇੱਕ ਪੱਤਾ ਤੇ ਕਿੰਨੇ ਦਾ ਵਿਕ ਰਿਹਾ? ਪੰਜ ਸੌ ਰੁਪਏ ਦਾ। ਇਹ ਬੰਦੇ ਘੱਟ ਤੋਂ ਘੱਟ ਹਜ਼ਾਰ ਪੱਤਾ ਸ਼ਾਮ ਨੂੰ ਵੇਚ ਕੇ ਜਾਂਦੇ ਆ। ਸਾਰਾ ਦਿਨ ਹੀ ਇੱਥੇ ਕੰਮ ਚੱਲਦਾ। ਸੋ ਤੁਹਾਨੂੰ ਦਿਖਾਵਾਂਗੇ ਕਿੱਦਾਂ ਨਸ਼ਾ ਵਿਕਦਾ। ਸੋ ਜਿਹੜਾ ਬੰਦਾ ਇੱਕ ਦਿਨ ਦਾ ਪੰਜ ਸੱਤ ਲੱਖ ਰੁਪਈਆ ਕਮਾ ਰਿਹਾ, ਉਹ ਕੱਲਾ ਤਾਂ ਕਮਾ ਨਹੀਂ ਰਿਹਾ, ਕੋਈ ਸੈਟਿੰਗ ਤੋਂ ਬਿਨਾਂ ਤਾਂ ਕਰ ਹੀ ਨਹੀਂ ਸਕਦਾ। ਸੋ ਬਾਕੀ ਪਬਲਿਕ ਦੱਸੂਗੀ ਵੀ ਕਿੱਦਾਂ ਵੀ। ਇਹ ਹਲਕਾ ਧਰਮਕੋਟ ਦੀ ਵੀਡੀਓ ਤੁਹਾਨੂੰ ਪਾਉਣ ਜਾ ਰਹੇ ਹਾਂ। ਪਾਉਣੀ ਨਹੀਂ ਸੀ ਵੀਡੀਓ, ਪਰ ਮਜਬੂਰੀ ਬਣ ਗਈ। ਸੋ ਇਸੇ ਮੈਡੀਕਲ ਦੀ ਜਿਹੜਾ ਉਹ ਮੁੰਡਾ ਲਾਂਬਾ, ਜਿਨ੍ਹਾਂ ਨੇ ਵੀਡੀਓ ਬਣਾਈ ਸੀ, ਜਿਨ੍ਹਾਂ ਦੇ ਪਰਚਾ ਕੱਟਿਆ ਗਿਆ, ਇਸੇ ਮੈਡੀਕਲ ਤੋਂ ਹੀ ਉਹ ਕੁੜੀ ਨਸ਼ਾ ਲੈ ਕੇ ਜਾਂਦੀ ਸੀ, ਇੱਥੋਂ ਹੀ ਵਿਕਦਾ ਸੀ। ਸੋ ਇਸ ਬੰਦੇ ਦੀ ਸੈਟਿੰਗ ਐਡੀ ਕੁ ਤਗੜੀ ਆ ਵੀ ਉੱਪਰਲੇ ਲੈਵਲ ਤੇ ਪੈਸੇ ਦੇ ਕੇ ਉਲਟਾ ਉਹਨਾਂ ਬੰਦਿਆਂ ਤੇ ਹੀ ਪਰਚਾ ਕਰਾ ਦਿੱਤਾ ਗਿਆ।
ਪ੍ਰਸ਼ਾਸਨ ਨਾਲ ਰਲ ਗਿਆ। ਸੋ ਇੱਕ ਪਾਸੇ ਤਾਂ ਪ੍ਰਸ਼ਾਸਨ ਕਹਿ ਰਿਹਾ ਵੀ ਸਾਡੀ ਹੈਲਪ ਕਰੋ, ਤੁਸੀਂ ਨੰਬਰ ਵੰਡ ਰਹੇ ਹੋ ਵੀ ਇਹਨਾਂ ਦੇ ਕਾਲ ਕਰੋ ਜੇ ਕੋਈ ਨਸ਼ਾ ਬੰਦਾ ਵੇਚਦਾ, ਇੱਕ ਪਾਸੇ ਤੁਸੀਂ ਉਹ ਬੰਦਿਆਂ ਦੇ ਪਰਚੇ ਕੀਤੇ ਜਾ ਰਹੇ ਆ। ਫਿਰ ਇਹ ਦਿਖਾਵਾ ਕਿ ਕੀ ਲੋਕਾਂ ਨੂੰ ਫੂਲ ਬਣਾਇਆ ਜਾ ਰਿਹਾ? ਜੇ ਵਾਕਿਆ ਹੀ ਤੁਸੀਂ ਨਸ਼ਾ ਖਤਮ ਕਰਨਾ ਚਾਹੁੰਦੇ ਹੋ, ਲੈ ਮੈਂ ਵੀਡੀਓ ਪਾਉਣਾ, ਕਰੋ ਕਾਰਵਾਈ। ਸੋ ਜਾਇਦਾਦ ਇਹਨਾਂ ਦੀ ਚੈੱਕ ਕੀਤੀ ਜਾਵੇ, ਸੋ ਪਹਿਲਾਂ ਦੀ ਵੀ ਕੀਤੀ ਜਾਵੇ, ਦੋ ਸਾਲ ਪਹਿਲਾਂ ਤੋਂ ਹੁਣ ਵੀ ਜਿਹੜੇ ਪਲਾਟ ਲਏ ਕਿੰਦੇ ਕਿੰਦੇ ਨਾਮ ਤੇ, ਰਿਸ਼ਤੇਦਾਰਾਂ ਦੇ ਨਾਮ ਤੇ, ਕੀ ਕਿੱਦਾਂ ਹੋ ਜਾਂਦਾ। ਸੋ ਅੱਜ ਤੁਹਾਨੂੰ ਦਿਖਾਉਣੇ ਆ ਵੀ ਢੋ ਸਾਹਿਬ ਵੀ ਮੇਰਾ ਵੀਰ ਕੱਲੀਆਂ ਫਰਲੋ ਨਾ ਮਾਰੋ, ਇਹ ਦੇਖੋ ਅਸੀਂ ਤੁਹਾਡੇ ਨਾਲ ਆ, ਕੋਈ ਦੁਸ਼ਮਣ ਨਹੀਂ ਤੁਹਾਡੇ, ਸਾਡੇ ਵੀ ਤੁਸੀਂ ਯਾਰ ਹੋ, ਪਰ ਹੱਕ ਸੱਚ ਲਈ ਬੋਲਣ ਲਈ ਜਿਗਰਾ ਚਾਹੀਦਾ। ਸੋ ਤੁਸੀਂ ਵੀ ਰੱਖੋ, ਅਸੀਂ ਵੀ ਰੱਖਦੇ ਆ। ਜਿਹੜਾ ਬੰਦਾ ਗਲਤ ਆ ਉਹਨੂੰ ਗਲਤ ਕਹੋ, ਜਿਹੜਾ ਸਹੀ ਆ ਸਹੀ ਕਹੋ। ਸੋ ਜੇ ਤੁਹਾਨੂੰ ਹੋਰ ਵੀ ਤੁਸੀਂ ਕੋਈ ਕਾਰਵਾਈ ਕਰਨੀ, ਵੀਡੀਓ ਚਾਹੀਦੀਆਂ, ਮੈਂ ਦਊਂਗਾ, ਪਰ ਮੈਂ ਕਦੇ ਵੀਡੀਓ ਪਾਈ ਨਹੀਂ ਸੀ, ਇਹ ਮਜਬੂਰੀ ਨਾਲ ਵੀਡੀਓ ਅੱਜ ਪਾਉਣ ਜਾ ਰਿਹਾ, ਕਿਉਂਕਿ ਇੱਕ ਦੋ ਮਹੀਨੇ ਹੋ ਗਏ ਲਗਾਤਾਰ ਪ੍ਰਸ਼ਾਸਨ ਆਉਂਦਾ ਏ, ਬੰਦਾ ਦੁਕਾਨ ਬੰਦ ਕਰਕੇ ਭੱਜ ਜਾਂਦਾ। ਹੁਣ ਵੀ ਇਸ ਨੇ ਅੱਧਾ ਸ਼ਟਰ ਚੱਕਿਆ ਹੋਇਆ, ਅੰਦਰ ਦੀ ਨਸ਼ਾ ਸਪਲਾਈ ਹੋ ਰਿਹਾ, ਤੁਹਾਨੂੰ ਦਿਖਾਉਣੇ ਆ ਅਸੀਂ। ਤੇ ਹੁਣੇ ਇਹਨੇ ਬੰਦੇ ਨੇ ਆ ਜਾਣਾ, ਕਿੱਦਾਂ ਇਹਦੇ ਕਰਿੰਦੇ ਰੱਖੇ, ਕਿੱਦਾਂ ਲਾਈਵ ਕੰਮ ਹੋ ਰਿਹਾ, ਸੋ ਤੁਹਾਨੂੰ ਦਿਖਾਉਣੇ ਆ। ਆਜੋ ਜ਼ੂਮ ਕਰਦੇ ਮੁੰਡਿਆ, ਹੁਣੇ ਇੱਥੇ ਲਾਈਨਾਂ ਲੱਗ ਜਾਣੀਆਂ ਤੇ ਐਦਾਂ ਆ ਰਹੇ ਆ ਕੰਮ। ਜ਼ੂਮ, ਬਿਲਕੁਲ ਜ਼ੂਮ ਕਰਦੇ, ਅੰਦਰ ਦੀ ਸ਼ਟਰ ਦੋ ਬੰਦ ਨੇ, ਇੱਕ ਚੱਕਿਆ, ਹੁਣੇ ਤੁਹਾਨੂੰ ਲਾਈਵ ਮੇਲਾ ਲੱਗਾ ਵੀ ਵਿਖਾਉਣੇ ਆ।
ਗਿਆ ਸੀ ਦੁਕਾਨ ਬੰਦ ਕਰਕੇ। ਆਹ ਦੇਖ ਲਓ, ਅੱਜ ਮੇਲਾ ਲੱਗਾ ਹੋਇਆ ਫੇਰ। ਆਹ ਲੈਣ ਦੇਣ ਹੋ ਰਿਹਾ। ਲਓ ਆਹ ਲਓ, ਆਹ ਸਾਹਮਣੇ ਮੈਡੀਕਲ ਆ।
ਨਾ ਲੱਗੀਆਂ, ਕਿਵੇਂ ਬੰਦੇ ਵੇਚ ਰਹੇ ਆ, ਕੋਈ ਡਰ ਨਹੀਂ ਪ੍ਰਸ਼ਾਸਨ ਦਾ ਇਹਨਾਂ ਨੂੰ, ਕਿਸੇ ਦੀ ਕੋਈ ਪਰਵਾਹ ਨਹੀਂ।
ਆਹ ਹੋ ਗਿਆ ਜੀ ਲੈਣ ਦੇਣ।
ਇੰਨਾ ਖੁੱਲੇ ਆਮ ਬੰਦਾ ਬਿਨਾਂ ਸੈਟਿੰਗ ਤੋਂ ਕਿਵੇਂ ਨਸ਼ਾ ਵੇਚ ਸਕਦਾ? ਦੋ ਨੰਬਰ ਦਾ ਪੈਸਾ ਬਣਾਉਣ 'ਚ ਅੰਨੇ ਹੋਏ ਆ। ਰੱਬ ਜਿਵੇਂ ਮੱਤ ਮਾਰ ਦਿੰਦਾ ਨਾ ਕਿਸੇ ਬੰਦੇ ਦੀ, ਇਹਨਾਂ ਨੂੰ ਇਹ ਆ ਵੀ ਇਕੱਠਾ ਕਰ ਲਈਏ ਜਿੰਨਾ ਹੁੰਦਾ। ਸੋ ਕਈ ਵਾਰੀ ਮੇਰੇ ਵੀਰੋ ਜਿਹੜਾ ਦੋ ਨੰਬਰ ਦਾ ਪੈਸਾ ਇਹ ਹੱਕ ਦੇ ਵੀ ਨਾਲ ਲੈ ਜਾਂਦਾ, ਵੀ ਜਿਹੜੇ ਤੁਹਾਡੇ ਕੋਲ ਹੱਕ ਦੇ ਹੁੰਦੇ ਆ, ਥੋੜਾ ਟਾਈਮ ਲਈ ਇਹ ਚੀਜ਼ਾਂ ਚੰਗੀਆਂ ਲੱਗਦੀਆਂ। ਸੋ ਤੁਸੀਂ ਆਪਦੀ ਰੋਜੀ ਰੋਟੀ ਚਲਾਉਣ ਪਿੱਛੇ ਪਤਾ ਨਹੀਂ ਕਿੰਨਿਆਂ ਦੇ ਘਰ ਖਰਾਬ ਕਰ ਰਹੇ ਹੋ, ਕਿੰਨਿਆਂ ਦੇ ਚੁੱਲ੍ਹੇ ਤੁਸੀਂ ਬੁਝਾਤੇ ਆ। ਸੋ ਜੇ ਤੁਹਾਨੂੰ ਕੋਈ ਗੱਲ ਕਹਿੰਦਾ, ਤੁਸੀਂ ਕਹਿੰਦੇ ਹੋ ਵੀ ਸਾਡੀ ਰੋਜੀ ਰੋਟੀ ਚੱਲਦੀ, ਇਹਦੇ 'ਚ ਲੱਤ ਨਾ ਮਾਰੋ। ਸੋ ਕਈ ਮੇਰੇ ਵੀਰ ਆਏ ਮੇਰੇ ਕੋਲ, ਕਹਿੰਦੇ ਵੀ ਸਾਡੀ ਰੋਜੀ ਰੋਟੀ ਚੱਲਦੀ ਆ, ਵੀ ਤੂੰ ਮੇਰਾ ਵੀਰ ਨਾ ਬੋਲਿਆ ਕਰ। ਪਰ ਮੈਂ ਇਹ ਸਮਝਾਉਣਾ ਚਾਹਣਾ ਉਹਨਾਂ ਨੂੰ ਵੀ ਤੁਸੀਂ ਇੱਕ ਘਰ ਦਾ ਚੁੱਲ੍ਹਾ ਜਲਾਉਣ ਦੀ ਖਾਤਰ ਕਿੰਨੇ ਘਰਾਂ ਦੇ ਚੁੱਲ੍ਹੇ ਬੁਝਾ ਰਹੇ ਹੋ। ਇਹ ਕਦੇ ਆਪਦੇ ਦਿਲ ਤੇ ਹੱਥ ਰੱਖ ਕੇ ਤੁਸੀਂ ਸੋਚਿਆ ਵੀ ਇਹ ਕੀ ਹੋ ਰਿਹਾ? ਸੋ ਆ ਤੁਹਾਨੂੰ ਨਾਈਟ ਦਾ ਵੀ ਸੀਨ ਦਿਖਾਉਣੇ ਆ, ਨਾਈਟ ਦੇ ਵਿੱਚ ਕਿੱਦਾਂ ਨਸ਼ਾ ਵਿਕਦਾ, ਨਾਈਟ ਦੇ ਵਿੱਚ ਲੈਣਾ। ਰਾਤ ਦਾ ਟਾਈਮ ਆ, ਆਹ ਦੇਖ ਸਕਦੇ ਹੋ ਤੁਸੀਂ, ਤੇ ਆਹ ਦੇਖ ਲਓ, ਆਹ ਲੱਗਾ ਮੇਲਾ।
ਹੱਥ ਜੋਰ ਕੁੱਤੀ ਰਲੀ ਹੋਈ ਐ, ਕੁਝ ਰਲੇ ਸਰਕਾਰੀ ਵਿੱਚ ਦੱਲੇ ਤੇ ਦਾਲ ਸਾਰੀ ਗਲੀ ਹੋਈ ਐ।
ਇਹ ਸਾਰੇ ਨਸ਼ੇ ਵਾਲੇ ਹੀ ਆ। ਆਹ ਦੇਖ ਲਓ, ਪ੍ਰੇਮ ਮੈਡੀਕਲ।
ਕੁਝ ਰਲੇ ਸਰਕਾਰੀ ਵਿੱਚ ਦੱਲੇ ਤੇ ਦਾਲ ਸਾਰੀ ਗਲੀ ਹੋਈ ਐ।
ਆਹ ਦੇਖ।
ਗੱਲਾਂ ਸੱਚੀਆਂ ਨੇ ਪਰ ਕਹਿੰਦੇ ਕੌੜੀਆਂ ਨੀ, ਕੋਟ ਵਾਲਾ ਮਾਣ ਕਰਦਾ। ਇੱਕ ਰੱਬ ਨਾ ਹੈ ਮਾਰੇ ਵੱਲੋਂ ਜੱਟ ਨੂੰ ਨੀ ਵੈਰੀਆਂ ਤੋਂ ਨਹੀਂ ਹੂੰ ਮਰਦਾ। ਇੱਕ ਰੱਬ ਨਾ ਹੈ ਮਾਰੇ ਵੱਲੋਂ ਜੱਟ ਨੂੰ ਨੀ ਵੈਰੀਆਂ ਤੋਂ ਨਹੀਂ ਹੂੰ ਮਰਦਾ। ਉਹ ਇੱਕ ਰੱਬ ਨਾ ਹੈ ਮਾਰੇ ਵੱਲੋਂ ਜੱਟ ਨੂੰ ਨੀ ਵੈਰੀਆਂ ਤੋਂ ਨਹੀਂ ਹੂੰ।
ਸੋ ਸਤਿ ਸ੍ਰੀ ਅਕਾਲ। ਬਾਕੀ ਤੁਸੀਂ ਦੱਸਿਓ ਸਾਰਾ ਵੀ ਕਿੱਦਾਂ ਲੱਗਾ। ਸੱਚ ਤੇ ਅਸੀਂ ਤਾਂ ਆਵਾਜ਼ ਉਠਾਈ ਆ। ਜਿਹੜਾ ਮੇਰਾ ਵੀਰ ਸੱਚ ਤੇ ਸਾਡੇ ਨਾਲ ਖੜਨਾ ਚਾਹੁੰਦਾ, ਨਾਲ ਜੁੜੋ। ਜਿਹੜੇ ਇਹਨਾਂ ਦੋ ਨੰਬਰ ਦੇ ਬੰਦਿਆਂ ਨਾਲ ਰਲਣਾ ਚਾਹੁੰਦੇ ਆ, ਸੋ ਮੇਰਾ ਵੀਰ ਸਾਡਾ ਸਾਨੂੰ ਫੋਲੋ ਵੀ ਨਾ ਕਰੋ ਤੇ ਸਾਡੀ ਆਵਾਜ਼ ਵੀ ਨਾ ਅੱਗੇ ਉਠਾਇਓ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਹੋ ਰਹੀ ਹੈ ਜਿਸ ਵਿੱਚ ਕੁਝ ਵਿਅਕਤੀ ਖੜੇ ਆ ਜੋ ਦਿਖਾਈ ਦੇ ਰਹੇ ਨੇ ਵੀ ਉਸ ਵਿੱਚ ਇਹ ਦੱਸਿਆ ਜਾ ਰਿਹਾ ਵੀਡੀਓ ਵਿੱਚ ਵੀ ਇਹ ਨਸ਼ਾ ਖਰੀਦ ਕਰਨ ਲਈ ਅ, ਰੁਕੇ ਹੋਏ ਨੇ ਇੱਥੇ। ਉਸ ਦੇ ਬਾਰੇ ਮੈਂ ਤੁਹਾਨੂੰ ਆਪਣਾ ਸਪਸ਼ਟੀਕਰਨ ਦੇਣਾ ਚਾਹੁੰਦਾ ਕਿ ਜਿਹੜੇ ਇਹ ਮੈਡੀਕਲ ਸਟੋਰ ਆ, ਉਸ ਦੇ ਨੇੜੇ ਇੱਕ ਸਿਵਲ ਹਸਪੀਟਲ ਵੀ ਹੈ, ਜਿਸ ਕਰਕੇ ਆਮ ਪਬਲਿਕ ਉੱਥੇ ਰੁਕਦੀ ਆ ਤੇ ਆਪਣੀ ਮੈਡੀਸਿਨ ਦੁਬਾਰਾ ਲੈਂਦੀ ਆ। ਬਾਕੀ ਜਿਹੜੀ ਆ ਵੀ ਜਿਹੜੀ ਮੈਡੀਕਲ ਸਟੋਰਾਂ ਦੀ ਵੈਸੇ ਵੀ ਕਾਫੀ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਪਹਿਲਾਂ ਵੀ ਅਸੀਂ ਦੋ ਮੈਡੀਕਲ ਸਟੋਰ ਤੇ ਐਫ ਆਰ ਦਰਜ ਕੀਤੀ ਆ ਤੇ ਉਹ ਸੀਲ ਵੀ ਕਰਾਏ ਨੇ। ਤੇ ਜੇ ਕੋਈ ਗੱਲ ਇਹਨਾਂ ਇਸ ਮੈਡੀਕਲ ਸਟੋਰ ਦੀ ਜਾਂ ਕੋਈ ਹੋਰ ਵੀ ਗੱਲ ਸਾਹਮਣੇ ਆਉਂਦੀ ਆ ਤੇ ਇਹਨਾਂ ਤੇ ਵੀ ਰੈਂਡਮ ਚੈਕਿੰਗ ਕਰਕੇ ਤੇ ਇਹਨਾਂ ਨੂੰ ਵੀ ਜਿਹੜਾ ਮੈਡੀਕਲ ਸਟੋਰ ਆ, ਇਹਨੂੰ ਵੀ ਸੀਲ ਕਰਾਇਆ ਜਾਊਗਾ।